ਲਿਸ਼ਕਾ ਮਾਰਦਾ ਬਈ ਇੰਜਣ ਦਾ ਜਮਾ, ਗੋਡੇ ਪਿੱਲਰਾਂ ਤੇ ਟਿਕਾ ਕੇ ਮਰਾ ਦੀ ਕਰਾਂ ਨਿਗਾਹ, ਫੱਟੀ ਫੁੱਟੀ ਸਾਰਾ ਕੁਝ ਦਿਖਾ ਦੀ। ਤੇ ਜਮਾ ਮਿੱਤਰਾ ਐਨ ਕੋਕਾ ਪੀਸ ਜਿਹਨੂੰ ਕਹਿੰਦੇ ਨੇ ਗੱਡੀ, ਉਹ ਹੈ। ਅਲਾਏ ਟਾਇਰ ਨੇ ਜਿਹੜੇ ਇਹ ਨਾ, ਇਹ ਮਹਿੰਗੇ ਪਵਾਏ ਵੇ ਆ ਪੂਰੇ। ਆਹ ਅਲਾਏ ਟਾਇਰ ਇਹ ਐ ਮੰਨ ਲਾ ਵੀ ਜਮਾ ਨਵੀਂ ਪਏ ਹੈਗੇ, 90 95 ਪੈਸੇ ਟਾਇਰਾਂ ਦੀ ਹਾਲਤ ਪਈ ਹੈ, ਸਟਾਰ ਵਾਲੇ ਲਾਏ ਆ ਇਹਨੂੰ। ਲੈ ਵੀ ਦੋਸਤੋ, ਸਵਾਗਤ ਆ ਤੁਹਾਡਾ PB03 car ਬਾਜ਼ਾਰ ਦੇ ਉੱਤੇ। ਗੁਰਭੇਜ ਵੀਰੇ, ਫਰਮ ਤੇ ਮਰਾਦੀ ਕਰਾਂ ਨਿਗਾਹ। ਤੁਸੀਂ ਪਹੁੰਚਣਾ PB03 car ਬਾਜ਼ਾਰ ਸਲਾਬਤਪੁਰਾ। ਤੁਹਾਡੇ ਵਾਸਤੇ ਆਪਾਂ ਸਾਫ਼ ਸੁਥਰੀਆਂ ਤੇ ਘੈਂਟ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਲੈ ਵੀ ਗੁਰਭੇਜ, ਕਰਾਂ ਇੱਕੇ ਦਾ ਮਾਰ ਕੈਮਰਾ ਇਹਦੇ ਤੇ। ਆ ਲਿਆਂਦੀ ਆ i20। ਕਿਆ ਬਾਤਾਂ, ਲੋਕਾਂ ਕੋਲੇ ਵੀ ਹੋਣਗੀਆਂ ਬਾਈ ਜੀ ਤੇ ਸਾਡੇ ਕੋਲੇ ਵੀ ਆ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆਗਾ। ਘੈਂਟ ਗੱਡੀ ਰੱਖਦੇ ਆਗੇ, ਚੰਗੀ ਗੱਡੀ ਵੇਚਦੇ ਆ, ਪੰਜਾਬ ਨੰਬਰ ਦੀ ਵੇਚਦੇ ਆ, ਪੇਪਰਾਂ ਦੀ ਬਿਲਕੁਲ ਓਕੇ ਹੁੰਦੀ ਆ। ਗੁਰਭੇਜ, ਮਾੜੀ ਜਿਹੀ ਚੀਜ਼ ਤੇ ਮਰਾਈ ਕਰਨੀ ਆ। ਸੈਂਟਰ ਲੌਕਿੰਗ ਵਾਲੀ ਚਾਬੀ ਆ, ਦੇਖੀ ਐਂ ਜੇ ਖੁੱਲਦੀ ਆ, ਸੈਂਟਰ ਲੌਕਿੰਗ ਵਾਲੀ ਚਾਬੀ ਆ। ਵੈਸੇ ਤਾਂ ਸਾਰੀਆਂ ਐਂ ਖੁੱਲਦੀਆਂ, ਬਾਈ ਮਜ਼ਾਕ ਕਰਨਗੇ ਕਮੈਂਟਾਂ 'ਚ। ਤੇ ਇੰਟੀਰੀਅਰ ਸਾਫ ਸੁਥਰਾ, ਸੀਟ ਕਵਰ ਜਮਾ ਨਵੇਂ ਆ। ਗੱਡੀ ਹੈ ਨਾ ਜਿਹੜੀ, ਗੁਰਭੇਜ ਯਾਰ ਮਾੜੀ ਜੀ ਨਾ ਕਰਾਂ ਬਾਹਰੋਂ ਚੰਗੀ ਤਰ੍ਹਾਂ ਨਿਗਾਹ ਮਾਰਾ ਆ ਨਾ, ਇਧਰਲੇ ਪਾਸੇ ਇੱਥੇ ਲਈ ਅੱਧਾ ਫੁੱਟ ਟਾਇਰ ਬਾਹਰ ਦੀਂਦਾ ਯਾਰ। ਇਹ ਬਾਹਲੇ ਸ਼ੌਕੀਨ ਬੰਦੇ ਕੋਲੇ ਰੱਖੀ ਵੀ ਸੀਗੀ। ਲੈ ਬਾਡੀ ਨਾਲੋਂ ਬਾਹਰ ਤੁਰਿਆ ਫਿਰਦਾ ਟਾਇਰ ਯਾਰ ਹੈ, ਬਾਹਲੇ ਸ਼ੌਕੀਨ ਕੋਲੇ। ਅਲਾਏ ਟਾਇਰ ਨੇ ਜਿਹੜੇ ਇਹ ਨਾ, ਇਹ ਮਹਿੰਗੇ ਪਵਾਏ ਵੇ ਆ ਪੂਰੇ। ਆਹ ਅਲਾਏ ਟਾਇਰ ਇਹ ਐ ਮੰਨ ਲਾ ਵੀ ਜਮਾ ਨਵੀਂ ਪਏ ਹੈਗੇ, 90 95 ਪੈਸੇ ਟਾਇਰਾਂ ਦੀ ਹਾਲਤ ਪਈ ਆ, ਸਟਾਰ ਵਾਲੇ ਲਾਏ ਆ ਇਹਨੂੰ। ਬਾਹਲੇ ਬੰਦੇ ਤਾਂ ਇਹ ਸੋਚਦੇ ਆ ਵੀ 14 ਮਾਡਲ ਆ, ਰੇਟ ਇਹਦਾ ਬਾਹਲਾ ਹੋਊਗਾ। ਬਈ ਜਿਹੜੇ ਹੋਰ ਬੰਦੇ ਆ ਜਾਂ ਲੋਕ ਆ, ਕੋਈ ਵੀ ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਰੇਟ ਬਹੁਤ ਜ਼ਿਆਦਾ ਮੰਗ ਲੈਂਦੇ ਆ। ਆਪਾਂ ਤਾਂ ਛੋਟਾ ਜਿਹਾ ਰੇਟ ਹੁੰਦਾ ਤੇ ਥੋੜੇ ਜਿਹੇ ਪੈਸੇ ਕਮਾਉਣ ਵਾਲੇ ਬੰਦੇ ਹੈਗੇ। ਲੈ ਵੀ 2014 ਮਾਡਲ ਆ। ਗੁਰਭੇਜ, ਮਾੜਾ ਜਿਹਾ ਫਰੰਟ ਵੀ ਦਿਖਾ ਦੀ ਗੱਡੀ ਦਾ। ਕਿਆ ਬਾਤਾਂ ਬਾਈ, ਗੱਡੀ ਸੀਲਡ ਆ, ਰੰਗ ਪੇਂਟ ਦੀ ਟਚਿੰਗ ਜ਼ਰੂਰ ਹੈਗੀ ਆ ਬਾਈ, ਉਹ ਹਰ ਇੱਕ ਗੱਡੀ ਦੇ ਵਿੱਚ ਹੀ ਮਿਲੂ ਤੁਹਾਨੂੰ, ਚਾਹੇ ਜਿੰਨਾ ਮਰਜ਼ੀ ਉੱਚਾ ਮਾਡਲ ਲੈ ਲਿਓ। ਲੈ ਵੀ ਕਿਆ ਬਾਤਾਂ ਹੈ, ਲਿਸ਼ਕਾ ਮਾਰਦਾ ਬਈ ਇੰਜਣ ਦਾ ਜਮਾ, ਗੋਡੇ ਪਿੱਲਰਾਂ ਤੇ ਟਿਕਾ ਕੇ ਮਰਾ ਦੀ ਕਰਾਂ ਨਿਗਾਹ, ਫੱਟੀ ਫੁੱਟੀ ਸਾਰਾ ਕੁਝ ਦਿਖਾ ਦੀ। ਤੇ ਜਮਾ ਮਿੱਤਰਾ ਐਨ ਕੋਕਾ ਪੀਸ ਜਿਹਨੂੰ ਕਹਿੰਦੇ ਨੇ ਗੱਡੀ, ਉਹ ਹੈ ਇਹ, ਸਾਫ ਸੁਥਰੀ ਆ। ਲੈ ਵੀ ਇੰਜਣ ਤੇ ਬੈਟਰੀ ਬੂਟਰੀ ਜਮਾ ਪੂਰੀ ਵਧੀਆ। ਗੁਰਭੇਜ, ਇੱਥੋਂ ਦੀ ਮਾੜੀ ਜਿਹੀ ਮਰਾਈ ਕਰਾਂ ਨਿਗਾਹ। ਆ ਥੱਲੇ ਬਾਈ ਕਈ ਵਾਰੀ ਲੀਕਿੰਗ ਹੁੰਦੀ ਆ, ਜਮਾ ਹੀ ਨਹੀਂ ਹੈ ਨੀ ਬਾਈ ਕਿਤੇ ਯਾਰ। ਇੰਨਾ ਟਿਕਾ ਕੇ ਆਪਾਂ ਤਾਂ ਵੀਡੀਓ ਦਿਖਾਉਣੇ ਆ ਬਾਈ, ਫਿਰ ਵੀ ਕਹਿ ਦਿੰਦੇ ਫੋਟੋਆਂ ਪਾਓ। ਯਾਰ ਫੋਟੋਆਂ ਦੀ ਲੋੜ ਹੀ ਨਹੀਂ ਆਪਣੇ ਕੋਲੇ। ਆ ਚੀਜ਼ ਤੇ ਮਰਾ ਦੀ ਕਰਾਂ ਨਿਗਾਹ, ਆਪਣੇ ਕੋਲੇ ਫੋਟੋਆਂ ਦੀ ਲੋੜ ਨਹੀਂ ਬਾਈ ਜੀ, ਤੁਸੀਂ ਨਾ ਹੀ ਮੰਗਿਆ ਕਰੋ ਫੋਟੋ ਮੈਥੋਂ ਤਾਂ ਨਾ। ਵੀਡੀਓ ਦੇਖੋ ਤੇ ਆ ਜਾਓ, ਕਿਉਂ ਗੱਡੀ ਆਪਾਂ ਰੱਖਦੇ ਆ ਘੈਂਟ, ਸ਼ਿੰਗਾਰੀ ਵੀ ਸਿਰਾ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਮੈਂ ਆਪ ਹੀ ਕਢਾ ਦੇਣਾ ਬਾਈ ਜੀ। ਸਾਰਾ ਕੰਮ ਕਰਾ ਕੇ ਗੱਡੀ ਦਾ ਫੇਰ ਆਪਾਂ ਸੇਲ ਤੇ ਲਾਉਣੇ ਆ ਵੀ ਲੈ ਵੀ ਮਿੱਤਰੋ ਹੁਣ ਆ ਜਾਓ, ਗੱਡੀ ਤੁਹਾਨੂੰ ਮਿਲ ਜੂਗੀ। ਠੀਕ ਹੈ ਜੀ, 2014 ਮਾਡਲ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਪੰਜਾਬ ਨੰਬਰ ਆ, ਚਿੱਟੇ ਕਲਰ ਦੇ ਵਿੱਚ ਆ, ਸੈਕਿੰਡ ਟੌਪ ਮਾਡਲ ਆ। ਤੇ ਜਿਹੜਾ ਰੇਟ ਆ ਮਿੱਤਰੋ, ਉਹ ਬਿਲਕੁਲ ਹੀ ਛੋਟਾ ਜਿਹਾ, 2,80,000 ਰੁਪਏ ਡਿਮਾਂਡ ਆ। ਜਿਹੜਾ 50 ਬੰਦਿਆਂ ਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ 5000 ਦਾ ਆਫਰ ਆ। ਰਹਿ ਗਈ 275 ਦੀ, ਉਹਦੇ ਵਿੱਚੋਂ ਵੀ ਮਾਣ ਤਾਣ ਖੁੱਲ੍ਹਾ ਡੁੱਲ੍ਹਾ ਕਰ ਦਿਆਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪਰ ਪੇਜ ਨੂੰ ਫੋਲੋ ਕਰ ਲਿਓ।
2,80,000 ਡਿਮਾਂਡ ਆ, ਨੰਬਰ ਸਕਰੀਨ ਤੇ ਆ। ਲੋਨ ਵੀ ਕਰਾ ਦਾਂਗੇ 2 ਲੱਖ ਰੁਪਏ ਤੱਕ ਦਾ। ਧੰਨਵਾਦ ਜੀ।